ਕਿਸਾਨ ਆਗੂ ਸਵੇਰੇ ਅਨਾਜ ਮੰਡੀ 'ਚੋਂ ਅਰੈਸਟ ਕੀਤੇ ਸੀਗੇ, ਉਹ ਰਿਹਾ ਕਰ ਦਿੱਤੇ ਗਏ ਨੇ। ਮੀਟਿੰਗ ਤੋਂ ਬਾਅਦ, ਕਿਸਾਨਾਂ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਕੇ ਅੱਗੇ ਲਿਆਂਦਾ ਜਾ ਰਿਹਾ ਹੈ। ਤੁਹਾਡੇ ਨਾਲ ਕਿੱਦਾਂ, ਕਿਸ ਤਰ੍ਹਾਂ ਅਰੈਸਟ ਹੁੰਦੇ ਹੋ ਜੀ? ਤੁਸੀਂ ਮੰਡੀ 'ਚ ਪਹੁੰਚੇ ਸੀਗੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ, ਸਾਰੀਆਂ ਤਿਆਰੀਆਂ ਕਰਨ ਦੇ ਲਈ, ਉੱਥੋਂ ਕਿਸ ਤਰ੍ਹਾਂ ਤੁਹਾਨੂੰ ਅਰੈਸਟ ਕੀਤਾ ਜਾਂਦਾ?
ਕਿ ਅਸੀਂ ਪਹਿਲਾਂ ਮਨਾ ਕਰ ਰਹੇ, ਤੁਰਨਾ ਨਹੀਂ ਅਸੀਂ, ਅਸੀਂ ਇੱਥੇ ਠੀਕ ਆ, ਤੂੰ ਸਿਰ ਤੋਰੀ ਫਿਰਦਾ ਹੈਗਾ। ਕਹਿੰਦਾ ਨਹੀਂ ਨਹੀਂ, ਮੇਰੀ ਹੁਣ ਤੁਹਾਨੂੰ ਚੱਲਣਾ, ਰਿਹਾ ਕਰਨ ਚੱਲਿਆ। ਮੈਂ ਕਿਹਾ ਕਮਿਟਮੈਂਟ ਕਰ, ਤੇਰੀ ਕ੍ਰੈਡੀਬਿਲਟੀ ਖਤਮ ਹੋ ਜਾਊਗੀ ਜੇ ਜਾ ਕੇ ਨਾ ਰਿਹਾ ਕੀਤਾ ਨਾ, ਇਦੋਂ ਸਾਨੂੰ ਆਖੀ ਨਾ ਕੁਛ, ਅਸੀਂ ਤੇਰੇ ਆਖੇ ਨੀ ਲੱਗਣਾ। ਕਹਿੰਦਾ ਨਹੀਂ, ਮੇਰੀ ਮਿੰਨਤ ਵਾਲੀ ਗੱਲ ਆ, ਨਾਲ ਬੈਠੋ, ਰਿਹਾ ਕਰਨ ਲੱਗੇ ਆ, ਉੱਥੇ ਜਾਓ ਤੁਸੀਂ। ਅਸੀਂ ਧਾਨ ਮੰਡੀ ਪਹੁੰਚੇ ਸੀਗੇ, ਉੱਥੇ ਗੇਟ ਬੰਦ ਕਰਤੇ, ਪ੍ਰਸ਼ਾਸਨ ਆ ਗਿਆ, ਕਹਿੰਦੇ ਤੁਹਾਨੂੰ ਮੀਟਿੰਗ ਨਹੀਂ ਕਰਨ ਦੇਣੀ। ਮੈਂ ਕਿਉਂ ਨਹੀਂ ਕਰਨ ਦੇਣੀ? ਕਹਿੰਦੇ ਨਵਦੀਪ ਕੋ ਰਿਹਾ ਕਰ ਦਿਆ ਨਾ।
कि जितने भी डिटेनी हैं सभी को छोड़ दिया गया है। उस जो सहमति हुई है उस रूट से हम पूरा ट्रैफिक भी क्लियर कराएंगे ताकि आप अच्छे ढंग से शंभू बैरियर पहुंच सकें।
ਕੋਈ ਵੀ ਪ੍ਰਸ਼ਾਸਨ ਵਾਲਾ यहाँ ਖੜਾ ਆ, ਹੱਥ ਕਰਕਾ ਖੜਾ, ਹੱਥ ਕਰਕੇ ਬਤਾ ਦੇ ਸਾਨੂੰ ਵੀ ਅੱਜ ਤੱਕ ਕਿਸੇ ਨੇ ਮੇਰੇ ਉਂਗਲੀ ਵੀ ਲਾਈ ਹੋ।
तो अब ठीक है, हमने सम्मान करना, आप Shambhu Border पर जाके सम्मान करेंगे अपने लीडर का, आगे चल के रूट से रास्ता खोलना पड़ेगा।
ਰਸਤੇ ਬਾਰੇ ਕੀ ਗੱਲ ਇਹ ਰਸਤੇ ਬਾਰੇ ਕੀ ਗੱਲ?
ਹੈ? और रास्ता खुलूगा जी ਹੁਣ।
ਸੋ ਇਹ ਰਸਤਾ ਇਹ ਕਲੀਅਰ ਕਰ ਦਿੱਤਾ ਗਿਆ ਹੈ, ਅੱਗੇ ਵੀ ਰਸਤਾ ਹੈ ਜਿਹੜਾ ਉਹ ਕਲੀਅਰ ਕੀਤਾ ਜਾ ਰਿਹਾ ਹੈ। ਸੋ ਪ੍ਰਸ਼ਾਸਨ ਹੈ ਜਿਹੜਾ ਇੱਥੋਂ ਜਾਂਦਾ ਦਿਖਾਈ ਦੇ ਰਿਹਾ ਹੈ। ਕਿਸਾਨ ਕੁਝ ਟਾਈਮ ਦੇ ਵਿੱਚ ਅੱਗੇ ਵਧਣਗੇ। ਜਿੰਦਾਬਾਦ ਦੇ ਨਾਅਰੇ ਨੇ ਜਿਹੜੇ ਉਹ ਗੂੰਜ ਰਹੇ ਨੇ। ਇਸ ਤੋਂ ਬਾਅਦ ਸ਼ੰਭੂ ਅੰਦੋਲਨ ਦੇ ਵਿੱਚ ਨਵਦੀਪ ਦਾ ਜਿਹੜਾ ਸਨਮਾਨ ਆ ਜਾ ਕੇ ਉਹ ਕੀਤਾ ਜਾਣਾ ਹੈ। ਇਹ ਕਿਸਾਨ ਆਗੂ ਸਵੇਰੇ ਅਨਾਜ ਮੰਡੀ ਚੋਂ ਅਰੈਸਟ ਕੀਤੇ ਸੀਗੇ, ਉਹ ਰਿਹਾ ਕਰ ਦਿੱਤੇ ਗਏ ਨੇ। ਮੀਟਿੰਗ ਤੋਂ ਬਾਅਦ, ਕਿਸਾਨਾਂ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਕੇ ਅੱਗੇ ਲਿਆਂਦਾ ਜਾ ਰਿਹਾ ਹੈ। ਕਿਸਾਨ ਆਗੂ ਸਰਪੰਚ ਸਿੰਘ ਪੰਧੇਰ ਨੇ ਸਾਡੇ ਨਾਲ।
देखिए, जो एसपी साहब से बात हुई है, सभी जो डिटेन किए किसान लीडर वो छोड़ दिए गए। पहले हमने मंडी में इकट्ठे होना था, अब हरियाणा के बाहर हो गए, लेकिन अभी यहाँ तक जेतू मार्च लाए, यहाँ से आगे भी जाएंगे। तो हम कालका चौक से भी जाना चाहते थे, उधर से रास्ता ज़्यादा दूर पड़ता था चंडीगढ़ की ओर, तो लेट हो जाते, तो हमने ये शॉर्ट रास्ते से अब शंभू जाएंगे, वहाँ जलबेड़ा साहब का सम्मान करेंगे तो उनका जो हमने उनको सवाल किए थे कि आपने धारा 144 क्यों लगाई, तो उनके पास जवाब कोई नहीं है।
जी। जी।
उनके पास जवाब कोई नहीं है हमारी बात का। तो वो कह रहे हैं कि भाई जो है वो सम्मान जो सरकार के ऊपर से निर्देश थे तो हमने पूरे किए। तो अब ठीक है, हमने सम्मान करना, आप Shambhu Border पर जाके सम्मान करेंगे अपने लीडर का, आगे चल के रूट से रास्ता खोलना पड़ेगा।
ਰਸਤੇ ਬਾਰੇ ਕੀ ਗੱਲ ਇਹ ਰਸਤੇ ਬਾਰੇ ਕੀ ਗੱਲ?
ਹੈ? ਆ ਰਸਤਾ ਖੁੱਲੂਗਾ ਜੀ ਹੁਣ ਹਾਂ, ਦੋ ਰੂਟ, ਜਿਹੜਾ ਮਰਜ਼ੀ ਰੂਟ ਲੈ ਲੈਂਦੇ।
ਜੀ।
ਜੇ ਪਰੇ ਨੂੰ ਜਾਂਦੇ ਆ, ਹਰਿਆਣੇ ਲੋਕਲ ਲੀਡਰ ਨੂੰ ਹੀ ਪੁੱਛਿਆ, ਉਹ ਕਹਿੰਦੇ ਉਹ ਦੂਰ ਪੈਂਦਾ, 2-3 ਘੰਟੇ ਲੱਗ ਜਾਣੇ। ਸ਼ਾਰਟ ਸੀ, ਇੱਥੋਂ ਗਾਂਹ ਜਾ ਕੇ ਐ ਨੂੰ ਚੱਲ ਜਾਂਗੇ, ਸਿੱਧਾ ਸ਼ੰਭੂ ਚੱਲ ਜਾਂਗੇ, ਉੱਥੇ ਜਾ ਕੇ ਲੀਡਰ ਦਾ ਸਨਮਾਨ ਕਰ ਦਾਂਗੇ।
ਜੀ, ਧੰਨਵਾਦ।
ਕਹਿੰਦਾ ਜਲਬੇੜਾ ਕਹਿੰਦਾ।
ਸੋ ਜਿਹੜੇ ਕਿਸਾਨ ਅਰੈਸਟ ਕੀਤੇ ਸੀਗੇ, ਉਹ ਬਾਹਰ ਆ ਗਏ ਨੇ। ਕਿਸਾਨਾਂ ਨਾਲ ਗੱਲ ਕਰਾਂਗੇ। ਹਾਂਜੀ ਮੌਰੀ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਗੱਲਬਾਤ ਕਰ
ਚੜ੍ਹਦੀ ਕਲਾ ਜੀ।
ਕਿਰਪਾ ਜਿੰਨਾ ਕਾਲ ਨੂੰ ਹੋਰ ਵਧਾਇਆ ਸਰਕਾਰ ਨੇ, ਉਸਕਾ ਧੰਨਵਾਦ, ਲੇਕਿਨ ਜੋ ਸਰਕਾਰ ਆਵਾਜ਼ ਦਬਾਉਣੀ ਚਾਹੁੰਦੀ ਹੈ, ਉਸ ਤੋਂ ਵੱਧ ਆਵਾਜ਼ ਬਣ ਕੇ ਸਾਡਾ ਅੰਦੋਲਨ ਨਿਬੜੇਗਾ। ਆਪਣੇ ਸਾਥੀ ਦਾ ਸਨਮਾਨ ਦਾ ਪ੍ਰੋਗਰਾਮ ਸੀ, ਸਰਕਾਰ ਨੇ ਸੋਚਿਆ ਸੀ ਵੀ ਅਸੀਂ ਸਨਮਾਨ ਨਹੀਂ ਹੋਣ ਦੇਣਾ, ਸਨਮਾਨ ਉਸ ਤੇ ਬੜਾ ਹੋਊਗਾ, ਪੂਰੀ ਦੁਨੀਆ ਦੇਖੇਗੀ। ਜਿਸ ਨੌਜਵਾਨ ਸਾਥੀ ਨੇ 111 ਦਿਨ ਜੇਲ੍ਹ ਦੇ ਵਿੱਚ ਕੱਟੇ ਨੇ, ਉਹਦਾ ਸਰਕਾਰ ਸਨਮਾਨ ਨਾ ਕਰਨ ਦੇਵੇ, ਇਹੋ ਜਿਹੇ ਹਾਲਾਤ ਅਜੇ ਸਰਕਾਰ ਦੇ ਹੱਥ ਦੇ ਬਸ ਨਹੀਂ ਹੈ। ਲੇਕਿਨ ਜਿਹੜੀ ਸਰਕਾਰ ਨੇ ਤਸ਼ੱਦਦ ਕਿਸਾਨਾਂ ਦੇ ਉੱਤੇ ਕਰਿਆ ਹੈ, ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ, ਇਹ ਆਵਾਜ਼ 100 ਗੁਣਾ ਹੋਰ ਤਕੜੀ ਹੋ ਕੇ ਉੱਠੇਗੀ ਤੇ ਪੂਰੇ ਦੇਸ਼ ਦੇ ਕਿਸਾਨਾਂ ਦੇ ਅੰਦੋਲਨ ਨੂੰ ਹੋਰ ਮਜ਼ਬੂਤੀ ਮਿਲੇਗੀ, ਇਹੀ ਆਸ ਹੈ ਉਮੀਦ।
ਜੀ, ਸਵੇਰੇ ਤੁਹਾਡੇ ਨਾਲ ਕਿਸ ਤਰ੍ਹਾਂ ਹੋਇਆ ਜੀ? ਮੰਡੀ ਚੋਂ ਕਿਸ ਤਰ੍ਹਾਂ ਅਰੈਸਟ ਕੀਤਾ ਗਿਆ?
ਅਸੀਂ ਤਾਂ ਰਾਤ ਨੂੰ 2 ਵਜੇ ਘਰ ਗਏ ਸੀ, 6 ਵਜੇ ਉੱਥੇ ਪ੍ਰੋਗਰਾਮ ਦੀ ਤਿਆਰੀ ਕਰਨੀ ਸੀ ਅਸੀਂ। ਮੈਂ 9 ਵਜੇ ਪਹੁੰਚਿਆ, ਮੈਂ ਸਾਥੀਆਂ ਨੂੰ ਛੱਡ ਗਿਆ ਸੀ ਵੀ ਚਲੋ ਰਾਤ ਨੂੰ 2 ਵਜੇ ਸੋਏ ਆ। ਅਸੀਂ ਪੰਜ ਸੱਤ ਸਾਥੀ ਉੱਥੇ ਪ੍ਰੋਗਰਾਮ ਆਪਣਾ ਪ੍ਰਬੰਧ ਕਰਨ ਪਹੁੰਚੇ ਸੀ, ਲੇਕਿਨ ਸਰਕਾਰ ਨੇ ਸਾਨੂੰ ਉੱਥੇ 14-15 ਸਾਥੀ ਸੀ ਅਸੀਂ, ਸਾਨੂੰ ਡਿਟੇਨ ਕਰ ਲਿਆ।
ਜੀ ਜੀ, ਹੁਣ ਅੱਗੇ ਰਸਤੇ ਖੁੱਲ ਰਹੇ ਨੇ ਜੀ? ਕਿੱਦਾਂ ਇਹ ਸਿਸਟਮ?
ਹੁਣ ਆਪਣੇ ਮਾਰਚ ਨੂੰ ਆਪਾਂ ਲੈ ਕੇ ਜਾਵਾਂਗੇ Shambhu Border ਤੇ, ਜਿੱਥੇ ਆਪਾਂ ਨੇ ਆਪਣੇ ਸਾਥੀ ਨੌਜਵਾਨ navdeep Jalbera, ਉਹਦਾ ਸਨਮਾਨ ਕਰਨਾ ਹੈ।
ਜੀ ਜੀ, ਧੰਨਵਾਦ ਜੀ। ਸੋ ਕਿਸਾਨ ਆਗੂ ਨੇ ਕਹਿੰਦੇ ਅਸੀਂ ਤਾਂ ਤਿਆਰੀਆਂ ਕਰਨ ਗਏ ਸੀਗੇ, ਉੱਥੇ ਸਾਨੂੰ ਅਰੈਸਟ ਕਰ ਲਿਆ ਗਿਆ। ਸੋ ਰਾਜਸਥਾਨ ਤੋਂ ਰਾਜੂ ਜੀ ਨੇ ਕਿਸਾਨ ਆਗੂ, ਗੱਲ ਕਰਦੇ ਆ ਉਹ ਕੀ ਕਹਿੰਦੇ ਨੇ ਇਸ ਸੰਬੰਧ ਵਿੱਚ। ਹਾਂਜੀ ਰਾਜੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਜਮਾਂ ਚੜ੍ਹਦੀ ਕਲਾ।
ਕਿਸ ਤਰ੍ਹਾਂ ਤੁਹਾਨੂੰ ਅਰੈਸਟ ਕਿਉਂ ਕੀਤਾ ਗਿਆ? ਕਿਸ ਤਰ੍ਹਾਂ ਮੰਡੀ ਦੇ ਵਿੱਚ ਸਾਰਾ ਵਾਕਿਆ ਹੁੰਦਾ ਇਹ?
ਡਰਦੀ ਹੈ ਸਰਕਾਰ, ਪਰ ਉਹਦਾ ਡਰ ਮਾੜਾ ਹੈ, ਕਿਉਂਕਿ ਅਸੀਂ ਅੰਨ ਭਰਨ ਵਾਲੇ ਕਿਸਾਨ ਹੈ, ਜਿਹੜੇ ਦੇਸ਼ ਦਾ ਅੰਨ ਨਾਲ ਢਿੱਡ ਭਰਦੇ ਆ। ਜੇ ਅੰਨਦਾਤਾ ਤੋਂ ਡਰ ਲੱਗ ਜੂਗੀ, ਕਿਵੇਂ ਚੱਲੂਗਾ?
ਜੀ।
ਮੈਨੂੰ ਲੱਗਦਾ ਵੀ ਸਰਕਾਰ ਦੇ ਜਿਸ ਵੀ ਬੰਦੇ ਨੇ ਡਿਸੀਜਨ ਲਿਆ, ਉਸ ਨੂੰ ਦੁਬਾਰਾ ਸੋਚਣਾ ਚਾਹੀਦਾ, ਆਤਮ ਮੰਥਨ ਕਰਨਾ ਚਾਹੀਦਾ। ਅੱਜ ਇੱਕ ਪੀਸਫੁਲ ਮਾਰਚ ਨੂੰ ਪ੍ਰਸ਼ਾਸਨ ਦੁਆਰਾ Ambala ਨੂੰ ਚਾਰੋਂ ਪਾਸੇ ਸੀਲ ਕਰਕੇ ਤੇ ਪਬਲਿਕ ਨੂੰ ਦੁੱਖ ਦਿੱਤਾ ਗਿਆ। ਪਹਿਲਾਂ ਜਿਹੜੇ ਕਹਿ ਰਹੇ ਸੀ ਕਿਸਾਨ ਸੜਕਾਂ ਨਹੀਂ ਖੋਲਦੇ, ਹਾਈ ਕੋਰਟ ਨੇ ਦੱਸਤਾ ਵੀ ਕਿਸਾਨਾਂ ਨੇ ਸੜਕਾਂ ਨਹੀਂ ਰੋਕੀਆਂ, ਸੜਕਾਂ ਪ੍ਰਸ਼ਾਸਨ ਨੇ ਰੋਕੀਆਂ। ਤੇ ਅੱਜ ਦੁਬਾਰਾ ਫਿਰ ਅੰਬਾਲੇ ਦੀ ਸੜਕਾਂ ਰੋਕੇ ਪ੍ਰਸ਼ਾਸਨ ਨੇ ਤੇ ਪਬਲਿਕ ਬਹੁਤ ਤੰਗ ਕੀਤਾ ਗਿਆ ਹੈਗਾ। ਪਬਲਿਕ ਇਹਨਾਂ ਨੂੰ ਆਉਣ ਵਾਲੇ ਚੁਣਾਵ ਦੇ ਵਿੱਚ ਮੂੰਹ ਤੋੜਵਾ ਜਵਾਬ ਦੇਵੇਗੀ।
ਤੁਹਾਡੇ ਨਾਲ ਕਿੱਦਾਂ, ਕਿਸ ਤਰ੍ਹਾਂ ਅਰੈਸਟ ਹੁੰਦੇ ਹੋ ਜੀ ਤੁਸੀਂ? ਮੰਡੀ 'ਚ ਪਹੁੰਚੇ ਸੀਗੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ, ਸਾਰੀਆਂ ਤਿਆਰੀਆਂ ਕਰਨ ਦੇ ਲਈ, ਉੱਥੋਂ ਕਿਸ ਤਰ੍ਹਾਂ ਤੁਹਾਨੂੰ ਅਰੈਸਟ ਕੀਤਾ ਜਾਂਦਾ?
ਅਸੀਂ ਧਾਨ ਮੰਡੀ ਪਹੁੰਚੇ ਸੀਗੇ, ਉੱਥੇ ਗੇਟ ਬੰਦ ਕਰਤੇ, ਪ੍ਰਸ਼ਾਸਨ ਆ ਗਿਆ, ਕਹਿੰਦੇ ਤੁਹਾਨੂੰ ਮੀਟਿੰਗ ਨਹੀਂ ਕਰਨ ਦੇਣੀ। ਮੈਂ ਕਿਉਂ ਨਹੀਂ ਕਰਨ ਦੇਣੀ? ਕਹਿੰਦੇ ਨਵਦੀਪ ਕੋ ਰਿਹਾ ਕਰ ਦਿਆ ਨਾ। ਮੈਂ ਨਵਦੀਪ ਨੂੰ ਰਿਹਾ ਕਰਤਾ ਸੀਗਾ ਤੇ ਅਸੀਂ ਧੰਨਵਾਦ ਵੀ ਕਰਨਾ ਜਨਤਾ ਦਾ। 100 ਦਿਨ ਹੋ ਗਏ ਬੱਚੇ ਨੂੰ ਅੰਦਰ ਗਏ ਨੂੰ, ਕਈ ਬੱਚੇ ਮਿਲਣਾ ਚਾਹੁੰਦੇ ਹੈਗੇ ਆ। ਤੇ ਉਹਨੂੰ ਇੱਕ ਦਿੱਤਾ ਐਗਜ਼ਾਮਪਲ, ਮੈਂ ਕਿਹਾ ਅਸੀਂ ਅੱਜ ਤੋਂ 2 ਦਿਨ ਪਹਿਲਾਂ ਵਿਧਾਨ ਸਭਾ ਦਾ ਘਿਰਾਵ ਰੱਖਿਆ ਸੀਗਾ ਜੈਪੁਰ ਦਾ, ਗੰਗਾਨਗਰ ਤੋਂ ਐਲਾਨ ਕੀਤਾ, ਜੈਪੁਰ ਨੂੰ ਕੂਚ ਕੀਤਾ। ਪ੍ਰਸ਼ਾਸਨ ਦੇ ਫੋਨ ਆਏ, ਸਰਕਾਰ ਦੇ ਫੋਨ ਆਏ, ਕਹਿੰਦੇ ਘਿਰਾਵ ਨਹੀਂ ਕਰਨ ਦੇਵਾਂਗੇ। ਮੈਂ ਕਿਹਾ ਅਸੀਂ ਸਾਡਾ ਕੰਮ ਕਰਨਾ, ਤੁਸੀਂ ਤੁਹਾਡਾ ਕੰਮ ਕਰਿਓ। ਕਹਿੰਦੇ ਜੈਪੁਰ ਨਹੀਂ ਵੜਨ ਦੇਵਾਂਗੇ, ਮੈਂ ਗ੍ਰਿਫਤਾਰ ਕਰ ਲਿਆ ਜੀ। ਪਰ ਸਰਕਾਰ ਨੇ ਸੂਝਬੂਝ ਨਾਲ ਗੱਲ ਕਰਕੇ ਸਾਨੂੰ ਉਹ ਪਹੁੰਚਣ ਦਿੱਤਾ।
ਵਿਧਾਨ ਸਭਾ ਤੋਂ ਦੂਰ ਰੋਕਿਆ, ਪਹਿਲਾਂ ਸਾਡੀ ਮੀਟਿੰਗ ਅਰੇਂਜ ਕਰਾਈ, ਜਿਹੜੀ ਸਾਡੀ ਮੰਗ ਪੂਰੀ ਕੀਤੀ। ਉਸੇ ਤਰ੍ਹਾਂ ਤੇ ਤੁਹਾਨੂੰ ਇੱਕ ਸਾਡੀ ਮੰਗ ਤਾਂ ਹੈ ਹੀ ਕੋਈ ਨਹੀਂ, ਵਿਕਟਰੀ ਕਰਾਉਣੀ ਸੀ, ਪਰ ਨਹੀਂ, ਸਰਕਾਰ ਦੇ ਪੱਦ ਪਟਵਾਣੀ ਸੀ, ਅਸੀਂ ਪੱਦ ਪਟਵਾ ਲਈ।
ਜੀ, ਤੇ ਤੁਹਾਡੇ ਤੇ ਕੋਈ ਤਸ਼ੱਦਦ ਤਾਂ ਨਹੀਂ ਕੀਤਾ ਗਿਆ, ਤੁਹਾਨੂੰ ਅਰੈਸਟ ਕਰਕੇ ਲਿਜਾਇਆ ਗਿਆ?
ਨਹੀਂ, ਕੋਈ ਤਸ਼ੱਦਦ ਨਹੀਂ ਕੀਤਾ ਗਿਆ। ਹੈਰੈਸ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਅੱਗੇ ਵੀ ਸਿੰਘ ਸੂਰਮੇ ਸੀਗੇ, ਬਰਾਬਰ ਟੱਕਰਾਂ ਲੈਂਦੇ ਰਹੇ ਆ। ਹੁਣ ਥਾਣੇਦਾਰ ਨੂੰ ਦਬਾਉਂਦੇ ਰਹੇ ਆ। ਥਾਣੇਦਾਰ ਨੂੰ ਆਖਿਆ ਵੀ ਐ ਨਹੀਂ ਕੰਮ ਚੱਲਣਾ। ਅਸੀਂ ਕਿਹਾ ਹੁਣ ਉਹ ਜੋ ਤੁਰਨ ਲੱਗੇ ਥਾਣੇ ਚੋਂ ਕਿ ਅਸੀਂ ਪਹਿਲਾਂ ਮਨਾ ਕਰ ਰਹੇ, ਤੁਰਨਾ ਨਹੀਂ ਅਸੀਂ, ਅਸੀਂ ਇੱਥੇ ਠੀਕ ਆ, ਤੂੰ ਸਿਰ ਤੋਰੀ ਫਿਰਦਾ ਹੈਗਾ। ਕਹਿੰਦਾ ਨਹੀਂ ਨਹੀਂ, ਮੇਰੀ ਹੁਣ ਤੁਹਾਨੂੰ ਚੱਲਣਾ ਰਿਹਾ ਕਰਨ ਚੱਲਿਆ। ਮੈਂ ਕਿਹਾ ਕਮਿਟਮੈਂਟ ਕਰ, ਤੇਰੀ ਕ੍ਰੈਡੀਬਿਲਟੀ ਖਤਮ ਹੋ ਜਾਊਗੀ ਜੇ ਜਾ ਕੇ ਨਾ ਰਿਹਾ ਕੀਤਾ ਨਾ, ਇਦੋਂ ਸਾਨੂੰ ਆਖੀ ਨਾ ਕੁਛ, ਅਸੀਂ ਤੇਰੇ ਆਖੇ ਨੀ ਲੱਗਣਾ। ਕਹਿੰਦਾ ਨਹੀਂ, ਮੇਰੀ ਮਿੰਨਤ ਵਾਲੀ ਗੱਲ ਆ, ਨਾਲ ਬੈਠੋ, ਰਿਹਾ ਕਰਨ ਲੱਗੇ ਆ, ਉੱਥੇ ਜਾਓ ਤੁਸੀਂ।
ਜੀ ਜੀ, ਧੰਨਵਾਦ ਜੀ। ਇਹ ਸਨ ਰਾਜੂ ਜੀ, ਕਿਸਾਨ ਆਗੂ ਰਾਜਸਥਾਨ ਚੋਂ, ਤੇ ਪ੍ਰਸ਼ਾਸਨ ਅਧਿਕਾਰੀ ਨੇ ਜਿਹੜੇ ਉਹ ਪੀਸੀ ਕਰ ਰਹੇ ਨੇ। ਸੋ ਐਸਪੀ ਸਾਹਿਬ ਨੇ ਜਿਹੜੇ ਉਹ ਸਟੇਜ ਵੱਲ ਵਧ ਰਹੇ ਨੇ, ਜਿੱਥੇ ਕਿਸਾਨਾਂ ਨੇ ਆਰਜੀ ਸਟੇਜ ਲਗਾਈ ਸੀਗੀ, ਸਪੀਕਰ ਲੱਗੇ ਨੇ, ਉੱਥੇ ਜਾ ਕੇ ਕਿਸਾਨਾਂ ਨਾਲ ਗੱਲਬਾਤ ਹੋਊਗੀ, ਸੰਬੋਧਨ ਕਰਨਗੇ ਉਹਨਾਂ ਨੂੰ। ਸੋ ਕੀ ਕਹਿੰਦੇ ਨੇ ਐਸਪੀ ਸਾਹਿਬ?
ਸਾਰੇ ਤੁਸੀਂ ਵਧਾਈ ਦੇ ਪਾਤਰ। ਐਸਪੀ ਸਾਹਿਬ Ambala ਪਹੁੰਚ ਚੁੱਕੇ ਆ, ਉਹ ਹੁਣ ਆਉਣਗੇ, ਆ ਕੇ ਆਸ਼ਵਾਸਨ ਦਿਵਾਉਣਗੇ ਬਈ ਸਾਰੇ ਡਿਟੇਨ ਕੀਤੇ ਆਗੂ ਛੱਡਤੇ ਆ, ਕੋਈ ਡਿਟੇਨ ਕੀਤਾ ਆਗੂ ਨਹੀਂ ਰੱਖਿਆ ਜਾਊਗਾ ਤੇ ਕਿਸੇ ਨੂੰ ਹੋਰ ਡਿਟੇਨ ਨਹੀਂ ਕੀਤਾ ਜਾਊਗਾ। ਤੇ ਜਿਹੜਾ ਕਿ ਰੂਟ ਵੀ ਦੱਸਣਗੇ ਜਿੱਥੋਂ ਦੀ ਆਪਾਂ ਜਾਣਾ ਅੱਗੇ। ਮੈਂ ਸਾਰੇ ਜਣੇ ਸਾਡਾ ਸਾਰੇ ਜਣਿਆਂ ਨੂੰ ਬੇਨਤੀ ਆ ਵੀ ਐਸਪੀ ਸਾਹਿਬ Ambala, ਐਸਪੀ ਸਾਹਿਬ Ambala ਜਿਹੜੇ ਸਾਰਾ ਰਸਤਾ ਦਿਓ ਥੋੜੇ ਥੋੜੇ, ਸਾਰਾ ਪਿੱਛੇ ਹੋ ਜਾਓ, ਸਾਰੇ ਜਣੇ ਪਿੱਛੇ ਹੋ ਜਾਓ। ਉਹਨਾਂ ਨੇ ਆਸ਼ਵਾਸਨ ਦਿਵਾਉਣਾ ਆਪਣੀ ਜ਼ਿੰਮੇਵਾਰੀ ਹੈ। ਸਾਰੇ ਆਗੂ ਮੀਡੀਆ ਵਾਲੇ ਸਾਥੀਆਂ ਨੂੰ ਹੈਗੀ ਆ ਬੇਨਤੀ, ਮੀਡੀਆ ਵਾਲੇ ਸਾਥੀਆਂ ਨੂੰ ਬੇਨਤੀ ਆ ਵੀ ਹਾਂਜੀ।
ਆ ਇੱਕ ਮੇਰੀ ਬੇਨਤੀ ਸੁਣਿਓ ਅੱਜ, ਦੇਖੋ ਸਰਕਾਰ ਖੜੀ ਆ, ਜੇ ਤੁਸੀਂ ਸਾਨੂੰ ਆਗੂ ਮੰਨਦੇ ਹੋ ਤਾਂ ਬਹਿ ਜਾਓ ਥੱਲੇ, ਬਹਿ ਜਾਓ ਜਿੱਥੇ ਜਗ੍ਹਾ ਮਿਲਦੀ ਬਹਿ ਜਾਓ। ਜਿਹੜੇ ਸਾਡੇ ਵਰਕਰ ਨੇ ਬਹਿ ਜਾਓ, ਜੇ ਮੰਨਦੇ, ਜੇ ਆਗੂ ਮੰਨਦੇ ਤੇ ਬਹਿ ਜਾਓ। ਬਾਪੂ ਥੱਲੇ ਬਹਿ ਜਾ, ਬਹਿ ਜਾ ਬਾਪੂ, ਝੰਡਾ ਲਾ ਕੇ ਬਹਿ ਜਾ, ਬਹਿ ਜਾ, ਇੱਕ ਏਕਤਾ ਆਜ਼ਾਦ, ਬਹਿ ਜਾ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾਓ। ਜੇ ਆਗੂ ਕਰਨ ਕਰਨ ਚੱਲ, ਉਹ ਚੱਲ ਬਹਿ ਜਾ, ਬਹਿ ਜਾਓ। ਆ ਜਾਓ ਐਸਪੀ ਸਾਹਿਬ, ਆ ਜਾਓ, ਬੋਲੋ ਬਈ, ਆ ਕਰੋ।
आप सभी को सत श्री अकाल। और जैसे कि हमारी बातचीत हुई है, मैं जिला पुलिस की ओर से आश्वासन देता हूं कि जितने भी डिटेनी हैं सभी को छोड़ दिया गया है। फिर भी यदि किसी को डाउट हो, मेरा नंबर शेयर कर लिया है, 100% सभी को छोड़ दिया जाएगा।
एक ड्राइवर वो भी छोड़ा जाएगा ना?
बिल्कुल, सारे छोड़ेंगे। दूसरा, जो सहमति रूट पे हुई है उस रूट से, उस जो सहमति हुई है उस रूट से हम पूरा ट्रैफिक भी क्लियर कराएंगे ताकि आप अच्छे ढंग से शंभू बैरियर पहुंच सकें। धन्यवाद।
हाँ जी, हाँ जी, एक मिनट, स्पीकर रखो, स्पीकर अपने पास रखो ना, जवाब दो ना, जवाब दो ना। हम वहां दे रहे थे। एक मिनट, एक मिनट, हम हेलो हेलो,
ਕੋਈ ਨਹੀਂ, ਕੋਈ ਨਹੀਂ, ਕਰ ਲਾ, ਕਰ ਲਾ, ਗੱਲ ਕਰ ਲਾ।
ਆਪਾਂ ਇੱਕ ਮਿੰਟ ਬਾਈ, ਇੱਕ ਮਿੰਟ।
ਇਹ ਵੀ ਤੁਹਾਡਾ ਹੀ ਆ।
ਐਸਪੀ ਸਾਹਿਬ ਨੂੰ ਸਵਾਲ ਕਰਨਾ ਆ, ਹੱਥ ਜੋੜ ਕੇ ਬੇਨਤੀ ਆ।
ਕਰ ਲਓ।
ਬਹੁਤ ਵਧੀਆ आपने हमारी इज्जत करी है, इसी तरह की इज्जत करिए दोबारा फिर हम आमा जाए, ठीक है जी।
ਠੀਕ ਹੈ।
और हमने मंडी में जाना था, कोई भी प्रशासन वाला यहाँ खड़े आ, ਹੱਥ ਕਰਕਾ ਖੜਾ, ਹੱਥ ਕਰਕਾ ਬਤਾ ਦੇ ਸਾਨੂੰ ਵੀ ਅੱਜ ਤੱਕ ਕਿਸੇ ਨੇ ਮੈਨੂੰ ਉਂਗਲੀ ਵੀ ਲਾਈ ਹੋ, ਲਾਈ ਵੀ किसी का प्रशासन खड़ा था। बात सुन लो बड़ा ध्यान गए, अपनी सारी सुना के हमारी भी सुन लो, ठीक है नहीं? हाँ अच्छा सुन लो, हाँ बुला लिया मैं, बेइज्जती नहीं, मैं हाँ बेइज्जती नहीं, मैं आपकी कर रहा हूँ, मैं आपको हाथ जोड़ कर बेनती कर रहा हूँ, ठीक है नहीं?
ये भी आपका।
तो
ਚੱਲ ਠੀਕ ਹੈ। ਚੱਲ ਕੋਈ ਉਹ ਚੱਲ।
हाँ।
ਆ ਇੱਧਰ ਬਾਈ, ਇੱਧਰ। ਹੈਲੋ ਬਾਈ, ਆ ਜਾਓ। ਅਗਲੇ ਬੰਨੇ ਹੁਣ ਨਾਕਾ ਖੁੱਲੂਗਾ। ਆ ਸੁਣ ਲਓ ਬਾਈ, ਸੁਣ ਲਓ, ਕਿਸਾਨ ਮਜ਼ਦੂਰ ਏਕਤਾ।
ਸੋ ਹੁਣ ਕਿਸਾਨ ਨੇ ਜਿਹੜੇ ਇੱਥੋਂ ਅੱਗੇ ਰਵਾਨਾ ਹੋਣਗੇ। ਜਿਹੜੇ ਬੈਰੀਕੇਡ ਨੇ, ਰੋਕਾਂ ਨੇ ਜਿਹੜੀਆਂ, ਉਹ ਖੋਲੀਆਂ ਜਾ ਰਹੀਆਂ ਨੇ, ਉਹ ਹਟਾਈਆਂ ਜਾ ਰਹੀਆਂ ਨੇ। ਰਸਤਾ ਹੈ ਜਿਹੜਾ ਉਹ ਕਲੀਅਰ ਕੀਤਾ ਜਾਊਗਾ। ਮਿੱਥੇ ਰੂਟ ਦੇ ਉੱਤੇ ਦੀ ਕਿਸਾਨ ਨੇ ਜਿਹੜੇ ਉਹ Shambhu Border ਤੇ ਪਹੁੰਚਣਗੇ। ਫਿਲਹਾਲ ਜਿਹੜੀਆਂ ਰੋਕਾਂ ਨੇ ਉਹ ਹਟਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪ੍ਰਸ਼ਾਸਨ ਵੱਲੋਂ ਰੋਕਾਂ ਹਟਾਈਆਂ ਗਈਆਂ ਨੇ। ਸੋ ਕਿਸਾਨ ਅੱਗੇ ਵਧਣਗੇ। ਗੱਲਬਾਤ ਹੋਈ ਆ ਪ੍ਰਸ਼ਾਸਨ ਦੇ ਨਾਲ। ਪ੍ਰਸ਼ਾਸਨ ਨੇ ਜੋ ਡਿਟੇਨ ਕੀਤੇ ਗਏ ਕਿਸਾਨ ਆਗੂ ਸੀਗੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਹੈ। ਹੁਣ ਪ੍ਰਸ਼ਾਸਨ ਹੈ ਜਿਹੜਾ ਉਹ ਰਸਤਾ ਕਲੀਅਰ ਕਰ ਰਿਹਾ ਹੈ। ਗੱਲਬਾਤ ਜਿਹੜੀ ਕਲੀਅਰ ਹੋਈ ਆ, ਸੋ ਉਸ ਤੋਂ ਬਾਅਦ ਕਿਸਾਨ ਅੱਗੇ ਵਧਣਗੇ। Shambhu Border ਤੇ ਜਾ ਕੇ, ਅੰਦੋਲਨ ਦੇ ਵਿੱਚ ਜਾ ਕੇ ਨਵਦੀਪ ਦਾ ਜਿਹੜਾ ਸਨਮਾਨ ਉਹ ਕੀਤਾ ਜਾਊਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਰਸਤੇ ਨੇ ਜਿਹੜੇ ਉਹ ਕਲੀਅਰ ਕੀਤੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ।
ਖੁੱਲ ਗਿਆ, ਖੁੱਲ ਗਿਆ।
ਸੋ ਪ੍ਰਸ਼ਾਸਨ ਵੱਲੋਂ ਰਸਤੇ ਕਲੀਅਰ ਕੀਤੇ ਜਾ ਰਹੇ ਨੇ। ਜਿਹੜੀਆਂ ਗੱਡੀਆਂ ਨੇ, ਟਰੱਕ ਨੇ, ਵੱਡੇ ਟਿੱਪਰ ਨੇ ਇੱਥੇ ਭਰ ਕੇ ਲਗਾਏ ਸੀਗੇ ਬਜਰੀ ਦੇ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ। ਰਸਤਾ ਖੋਲ੍ਹਿਆ ਜਾ ਰਿਹਾ ਇੱਥੋਂ। ਸੋ ਕਿਸਾਨਾਂ ਦੇ ਅੱਗੇ ਵਧਣ ਲਈ ਰਸਤਾ ਸਾਫ਼ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਦੇ ਨਾਲ ਮੀਟਿੰਗ ਤੋਂ ਬਾਅਦ ਗੱਲਬਾਤ ਨਿਬੜਦੀ ਆ ਕਿ ਰਸਤਾ ਖੋਲ੍ਹ ਦਿੱਤਾ ਜਾਊਗਾ। ਕਿਸਾਨਾਂ ਨੂੰ ਰੂਟ ਦਿੱਤਾ ਗਿਆ ਹੈ, ਉਸ ਰੂਟ ਦੀ ਹੁੰਦੇ ਹੋਏ ਕਿਸਾਨ ਅੰਦੋਲਨ ਦੇ ਵਿੱਚ ਪਹੁੰਚਣਗੇ। ਸੋ ਇਹ ਰਸਤਾ ਇਹ ਕਲੀਅਰ ਕਰ ਦਿੱਤਾ ਗਿਆ ਹੈ, ਅੱਗੇ ਦੀ ਰਸਤਾ ਹੈ ਜਿਹੜਾ ਉਹ ਕਲੀਅਰ ਕੀਤਾ ਜਾ ਰਿਹਾ ਹੈ। ਸੋ ਪ੍ਰਸ਼ਾਸਨ ਹੈ ਜਿਹੜਾ ਇੱਥੋਂ ਜਾਂਦਾ ਦਿਖਾਈ ਦੇ ਰਿਹਾ ਹੈ। ਕਿਸਾਨ ਕੁਝ ਟਾਈਮ ਦੇ ਵਿੱਚ ਅੱਗੇ ਵਧਣਗੇ। ਜਿੰਦਾਬਾਦ ਦੇ ਨਾਅਰੇ ਨੇ ਜਿਹੜੇ ਉਹ ਗੂੰਜ ਰਹੇ ਨੇ। ਇਸ ਤੋਂ ਬਾਅਦ ਸ਼ੰਭੂ ਅੰਦੋਲਨ ਦੇ ਵਿੱਚ ਨਵਦੀਪ ਦਾ ਜਿਹੜਾ ਸਨਮਾਨ ਆ ਜਾ ਕੇ ਉਹ ਕੀਤਾ ਜਾਣਾ ਹੈ। ਸੋ ਰਸਤੇ ਕਲੀਅਰ ਕਰ ਦਿੱਤੇ ਗਏ ਨੇ ਪ੍ਰਸ਼ਾਸਨ ਵੱਲੋਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੋ ਕਿਸਾਨ ਅੱਗੇ ਵਧ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸਾਨਾਂ ਦੀਆਂ। ਗੱਡੀਆਂ ਨੇ ਜਿਹੜੀਆਂ ਉਹ ਚੱਲ ਪਈਆਂ ਨੇ। ਪ੍ਰਸ਼ਾਸਨ ਵੱਲੋਂ ਰਸਤੇ ਨੇ ਜਿਹੜੇ ਉਹ ਖੋਲ੍ਹ ਦਿੱਤੇ ਗਏ ਨੇ। ਕਿਸਾਨਾਂ ਵੱਲੋਂ ਅੱਗੇ ਵਧਿਆ ਜਾ ਰਿਹਾ ਹੈ। ਕਿਸਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ। ਪ੍ਰਸ਼ਾਸਨ ਵੱਲੋਂ ਰਸਤੇ ਖੋਲ੍ਹ ਦਿੱਤੇ ਗਏ ਨੇ। ਕਿਸਾਨਾਂ ਨੂੰ ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ ਸੀ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਹੈ। Shambhu Border ਦੇ ਵੱਲ ਕਿਸਾਨ ਰਵਾਨਾ ਹੋ ਰਹੇ ਨੇ। ਨਵਦੀਪ ਵਾਟਰ ਕੈਨਨ ਵਾਲੇ ਦਾ ਸਨਮਾਨ ਆ ਜਿਹੜਾ ਉਹ ਸ਼ੰਭੂ ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ ਕੀਤਾ ਜਾਊਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਜਿਹੜੇ ਰਸਤੇ ਨੇ ਉਹ ਪ੍ਰਸ਼ਾਸਨ ਵੱਲੋਂ ਖੋਲ੍ਹ ਦਿੱਤੇ ਗਏ ਨੇ ਤੇ ਅੱਗੇ ਵਧ ਰਹੇ ਨੇ ਕਿਸਾਨ। ਫਿਲਹਾਲ ਉੱਥੇ ਜਾ ਕੇ ਕਿਸ ਤਰ੍ਹਾਂ ਸਨਮਾਨ ਕੀਤਾ ਜਾਂਦਾ ਏ, ਅੱਗੇ ਦੀ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ ਅੱਗੇ ਦੀਆਂ। ਤੁਸੀਂ ਬਣੇ ਰਹੋ punjabi lok channel ਦੇ ਨਾਲ।